ਛੋਟੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ।
ਕੀ ਨਾਮ ਵੀਰ ਦਾ?
ਭੂਸ਼ਣ ਮਿੱਤਲ ਜੀ।
ਭੂਸ਼ਣ ਮਿੱਤਲ। ਕਿੰਨੀ ਉਮਰ ਆ ਵੀਰ ਦੀ?
ਮੇਰੀ ਇਕਤਾਲੀ ਸਾਲ ਉਮਰ ਜੀ।
ਇਕਤਾਲੀ ਸਾਲ ਉਮਰ ਆ। ਤੇ ਤੁਹਾਨੂੰ ਕੀ ਪ੍ਰੋਬਲਮ ਰਹੀ ਹੈ ਇੱਥੇ?
ਮੈਨੂੰ ਐਲਰਜੀ ਬਹੁਤ ਸੀ ਜੀ, ਆਹ ਹੱਥ ਪੈਰ ਮੈਂ ਪੂਰੇ ਛਿੱਲ ਦਿੰਦਾ ਸੀਗਾ ਜੀ, ਬਹੁਤ ਜ਼ਿਆਦਾ ਐਲਰਜੀ ਹੋਈ ਹੋਈ ਸੀ ਮੈਨੂੰ।
ਮਤਲਬ ਖਾਰਸ਼ ਹੁੰਦੀ ਰਹਿੰਦੀ ਸੀ,
ਖਾਰਿਸ਼ ਬੁਰੀ ਹੁੰਦੀ ਸੀਗੀ, ਨੀਂਦ ਵੀ ਨਹੀਂ ਆਉਂਦੀ ਸੀ ਜੀ ਰਾਤ ਨੂੰ ਮੈਨੂੰ।
ਨੀਂਦ ਵੀ ਨਹੀਂ ਆਉਂਦੀ ਸੀ। ਜਦੋਂ ਖਾਰਸ਼ ਕਰਦੇ ਸੀ ਜਦੋਂ ਆਪਾਂ, ਫਿਰ ਪਾਣੀ ਵੀ ਨਿਕਲਦਾ ਸੀਗਾ।
ਹਾਂਜੀ, ਪਾਣੀ ਨਿਕਲਦਾ ਸੀਗਾ, ਸਾਰਾ ਛਿੱਲ ਦਿੰਦਾ ਸੀ ਸਾਰੇ ਹੀ ਹੱਥ ਪੈਰ, ਇੱਥੇ ਇੱਥੇ ਸਾਰੇ ਕਿਤੇ ਮੇਰੇ ਪੂਰੀ ਐਲਰਜੀ ਸੀਗੀ।
ਓਏ ਹੋਏ ਹੋਏ ਹੋਏ, ਬੜੀ ਤਕਲੀਫ ਹੁੰਦੀ ਹੈ ਇਸ ਚੀਜ਼ ਦੀ ਤਾਂ, ਹਨਾ?
ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ।
ਫਿਰ ਤਾਂ ਧੁੱਪੇ ਜਾਣਾ, ਹਨਾ, ਗਰਮੀ 'ਚ ਜਾਣਾ, ਬਾਹਰ ਕਿਤੇ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੋਣਾ।
ਹਾਂਜੀ, ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ, ਰਾਤ ਨੂੰ ਨੀਂਦ ਤਾਂ ਮੈਨੂੰ ਆਉਂਦੀ ਨਹੀਂ ਸੀ, ਖੁਰਚੀ ਜਾਂਦਾ ਸੀਗਾ ਜੀ।
ਖੁਰਚ ਹੀ ਜਾਂਦਾ, ਖੁਰਚ ਖੁਰਚ ਕੇ ਬੁਰਾ ਹਾਲ ਹੁੰਦਾ ਸੀ।
ਹਾਂਜੀ, ਬੁਰਾ ਹਾਲ ਹੋ ਜਾਂਦਾ ਸੀ।
ਕਿੰਨੀਆਂ ਕੁ ਦਵਾਈਆਂ ਲਈਆਂ?
ਬਹੁਤ ਦਵਾਈਆਂ ਲਈਆਂ ਜੀ, ਬਹੁਤ ਜਗ੍ਹਾ, ਪਟਿਆਲੇ ਤੱਕ ਗਿਆ ਜੀ, ਪਟਿਆਲੇ ਵੀ ਦਵਾਈ ਲੈ ਕੇ ਆਇਆ ਜੀ, ਇੱਧਰ ਬਠਿੰਡੇ ਵੀ ਬੜੀ ਜਗ੍ਹਾ, ਕਦੋਂ ਫਰਕ ਨਹੀਂ ਪਿਆ ਜੀ ਮੈਨੂੰ।
ਕਿੱਥੇ ਕਿੱਥੇ ਗਏ ਤੁਸੀਂ? ਨਹੀਂ ਫਰਕ ਪਿਆ? ਇੱਥੇ ਜਦੋਂ ਤੁਸੀਂ ਡਾਕਟਰ ਸ਼ਾਰਦਾ ਹਸਪਤਾਲ 'ਚ ਫਿਰ ਜਦੋਂ ਆਏ,
ਇੱਥੋਂ ਸਾਨੂੰ ਮੇਰੇ ਫਰੈਂਡ ਨੇ ਕਿਸੇ ਨੇ ਦੱਸਿਆ ਜੀ, ਕਹਿੰਦੇ ਤੁਸੀਂ ਉੱਥੇ ਦਿਖਾਓ।
ਇੱਥੇ ਤੁਸੀਂ ਜਦੋਂ ਦਵਾਈ ਲੈਣ ਆਏ, ਪਹਿਲੀ ਵਾਰੀ ਫਰਕ ਪਿਆ ਕਿ ਦੂਜੀ ਵਾਰੀ ਫਰਕ ਪਿਆ?
ਇੱਥੇ ਮੈਂ ਦਵਾਈ ਲੈਣ ਆਇਆ ਜੀ, ਮੈਨੂੰ ਦੂਜੀ ਵਾਰੀ 'ਚ ਐਂ ਪਤਾ ਲੱਗ ਗਿਆ ਜੀ ਦੂਜੀ ਖੁਰਾਕ ਦੀ ਵੀ ਮੈਂ ਬਹੁਤ ਫਰਕ ਆ ਮੈਨੂੰ।
ਹਾਂ, ਫਰਕ ਹੈ ਨਾ।
ਹਾਂਜੀ,
ਟੋਟਲ ਤੁਸੀਂ ਕਿੰਨੇ ਮਹੀਨੇ ਦਵਾਈ ਖਾਧੀ ਆ?
ਮੈਂ ਉੱਥੇ ਸਾਰੀ ਡੇਢ ਕੁ ਮਹੀਨਾ ਦਵਾਈ ਖਾਧੀ ਹੈ ਜੀ, ਮੈਨੂੰ ਐਂ ਪੂਰਾ ਫਿੱਟ ਹੋ ਗਿਆ, ਸਹੀ ਹੋ ਗਿਆ ਮੈਂ ਜੀ।
ਡੇਢ ਮਹੀਨੇ ਦੇ ਵਿੱਚ, ਹਨਾ, ਫਿੱਟ ਆ।
ਹਾਂਜੀ
ਹੁਣ ਮੇਰੇ ਖਿਆਲ ਤੁਸੀਂ ਇੱਕ ਦੋ ਮਹੀਨੇ ਹੋਰ, ਇੱਕ ਦੋ ਮਹੀਨਾ ਦਵਾਈ ਹੋਰ ਖਾ ਕੇ ਪ੍ਰੋਪਰ ਦਵਾਈ ਤੁਹਾਡੀ ਬੰਦ ਹੋ ਜਾਊਗੀ।
ਹਾਂਜੀ, ਹੁਣ ਹਾਂਜੀ ਫੇਰ ਜਮਾਂ ਬੰਦ ਹੋਈ ਮੇਰੀ ਦਵਾਈ।
ਹੁਣ ਖਾਰਿਸ਼ ਤਾਂ ਨਹੀਂ ਹੁੰਦੀ ਨਾ?
ਨਹੀਂ ਜੀ, ਬਹੁਤ ਘੱਟ ਜੀ, ਜਮਾਂ ਸਹੀ, ਹੁਣ ਜਮਾਂ ਸਹੀ ਹੈ ਜੀ ਮੈਂ।
ਬਹੁਤ ਘੱਟ ਹੁੰਦੀ ਆ। ਨੀਂਦ ਆ ਜਾਂਦੀ ਆ?
ਹਾਂਜੀ, ਹੁਣ ਨੀਂਦ ਵਧੀਆ ਆਉਂਦੀ ਹੈ ਜੀ।
ਚਲੋ ਵਧੀਆ, ਸੁੱਖ ਦੀ ਨੀਂਦ ਸੌਂਦੇ ਹੋ।
ਹਾਂਜੀ ਹਾਂਜੀ
ਇਹ ਤੁਸੀਂ ਡਾਕਟਰ ਸ਼ਾਰਦਾ ayurveda ਤੋਂ ਦਵਾਈ ਲੈ ਕੇ ਸੁੱਖ ਦੀ ਨੀਂਦ ਸੌਣ ਲੱਗ ਗਏ ਹੋ, ਹਨਾ?
ਹਾਂਜੀ
ਤੇ ਤੁਸੀਂ ਹੁਣ ਡਾਕਟਰ ਸਾਹਿਬ ਦਾ ਧੰਨਵਾਦ ਵੀ ਕਰਨਾ ਚਾਹੋਗੇ?
ਹਾਂਜੀ, ਧੰਨਵਾਦ ਕਰਦੇ ਜੀ ਡਾਕਟਰ ਸ਼ਾਰਦਾ ਦਾ ਵੀ ਜਿਹੜਾ ਵੀ ਕੋਈ ਦਵਾਈ ਲੈਣ ਆਵੇ ਇੱਥੇ ਆਵੇ ਜੀ।
ਹਾਂ, ਤੇ ਇਹ ਵੀਡੀਓ ਦੇਖਣ ਵਾਲਿਆਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਆਪਾਂ, ਜਿਹੜੇ ਹੋਰ ਭੈਣ ਭਰਾ ਇਹ ਵੀਡੀਓ ਦੇਖਣਗੇ ਨਾ?
ਇਹ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋ ਵੀ ਕਿਸੇ ਨੂੰ ਤਕਲੀਫ ਹੈ ਡਾਕਟਰ ਸਾਹਿਬ ਦੇ ਕੋਲ ਆਵੇ ਜੀ, ਇੱਥੇ ਆ ਕੇ ਦਵਾਈ ਲਵੇ।
ਚਲੋ, ਇਹ ਤੁਹਾਡਾ ਸੁਨੇਹਾ ਸੁਣ ਕੇ ਬਹੁਤ ਸਾਰੇ ਮਰੀਜ਼ ਇੱਥੇ ਆਉਣਗੇ ਤੇ ਉਹ ਨਾ ਜਦੋਂ ਠੀਕ ਹੋ ਜਾਣਗੇ ਤੁਹਾਡੇ ਵਾਂਗੂ, ਉਹ ਵੀ ਵੀਡੀਓ ਬਣਾ ਕੇ ਧੰਨਵਾਦ ਕਰਨਗੇ, ਹਨਾ?
ਹਾਂਜੀ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਛੋਟੇ ਭਾਈ।
ਹਾਂਜੀ।